ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਮਿੱਤਰੋ? ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਕੰਮ ਦਾ ਸੀਜ਼ਨ ਚੱਲ ਪਿਆ ਪੂਰਾ। ਮੱਕੀ ਦੀ ਅਚਾਰ ਪਾਉਣ ਲੱਗਿਆ ਤੇ ਮੂੰਗੀ ਤੇ ਵੀ ਮਸ਼ੀਨ ਚਲਾਤੀ ਕੱਲ੍ਹ। ਤੇ ਇੱਧਰ ਆਪਾਂ ਮੱਕੀ ਦਾ ਅਚਾਰ ਪਾਉਣ ਲੱਗੇ ਅੱਜ। ਸਵੇਰੇ ਸਾਰੇ ਮਸ਼ੀਨ ਚਲਾਤੀ ਆਪਾਂ, ਬੰਦੇ ਰੈਡੀ ਟੂ ਗੋ ਹੋ ਗਏ। ਫਿਰ ਐਤਕੀਂ ਮੱਕੀਆਂ ਟੁੱਟੀਆਂ ਬਹੁਤ ਹਨੇਰੀਆਂ ਨੂਰੀਆਂ ਨਾਲ। ਤੇ ਆਲੂ ਵਾਲੀ ਮੱਕੀ ਦਾ ਅਚਾਰ ਆਪਾਂ ਪਾਉਣੇ ਆ। ਹਾਂ, ਹੋਰ ਕਿਹੜੀ ਆ ਇਹ? ਹੈਂ? ਆਲੂ ਵਾਲੀ ਮੱਕੀ ਨਹੀਂ ਹੁੰਦੀ ਗੀ ਇਹ? ਹੋਰ ਕਿਹੜੀ ਹੁੰਦੀ ਆ? ਸਾਰੇ ਮਸ਼ੀਨ ਚਲਾਤੀ ਅੱਜ ਆਪਾਂ। ਮੱਥੇ ਮੁੱਥੇ ਆਪਾਂ ਵਿੱਚ ਕੁਤਰ ਲਏ ਸੀ ਪਹਿਲਾਂ ਹੀ, ਪੱਠਿਆਂ ਦੀ ਘਾਟ ਸੀ। ਪੱਠਿਆਂ ਦੀ ਖਾਤਰ ਹੀ ਮੱਕੀ ਆਪਾਂ ਅਚਾਰ ਪਾਉਂਦੇ ਆ, ਫਿਰ ਉਹ ਆਪਾਂ ਵੱਢ ਲਏ। ਤੇ ਆ ਹੁਣ ਮਾੜੇ ਮੋਟੇ ਜਿਹੜੇ ਝਰੀਆਂ ਝੁਰੀਆਂ ਸੀ ਉਹ ਕੁਤਰ ਕੇ ਇੰਨਾ ਕੁ ਕਰ ਲਿਆ ਕੰਮ। ਉਧਰ ਮਸ਼ੀਨ ਚੱਲੀ ਜਾਂਦੀ ਆ, ਸਾਹਮਣੇ ਮੱਕੀ ਆ, ਨੇੜੇ ਆ ਐਤਕੀਂ। ਉੱਤੇ ਨੂਣ ਪਾਉਣੇ ਆ ਇਸ ਵਾਰ ਬਈ। ਇੱਕ ਪਿਛਲੇ ਸਾਲ ਨਹੀਂ ਪਾਇਆ ਸੀ, ਉਦੋਂ ਪਿਛਲੇ ਸਾਲ ਪਾਇਆ ਸੀਗਾ। ਵਧੀਆ ਵਾ, ਖੁਸ਼ਕ ਹੁੰਦਾ ਨਾ ਨੂਣ, ਫਿਰ ਉੱਲੀ ਆਲੀ ਨਹੀਂ ਲੱਗਣ ਦਿੰਦਾ ਮੇਰੇ ਹਿਸਾਬ ਨਾਲ ਤਾਂ। ਬਾਕੀ ਅੱਡੋ ਅੱਡ ਵਿਚਾਰ ਆ ਸਾਰਿਆਂ ਦੇ। ਕਾਗਜ਼ ਕੁਗਜ਼ ਪਾ ਕੇ ਟੋਏ 'ਚ ਕੰਧਾਂ ਕੀਤੀਆਂ ਹੋਈਆਂ ਵਾ। ਜਾਂਦਾ ਪੈਰ ਤੋਂ ਨੂਣ ਦਾ ਸਿੱਟਾ ਦੇਈ। ਖਾ ਵੀ ਲਈ ਭੋਰਾ, ਠੰਡਾ ਹੁੰਦਾ ਇਹ, ਗਰਮੀ ਬਹੁਤ ਆ। ਲੈ ਕੇ ਚੱਲਦੇ ਆ ਹੁਣ ਟਰਾਲੀ ਆਪਾਂ ਮਸ਼ੀਨ ਕੋਲੇ। ਮੱਕੀ ਟੁੱਟੀ ਹੋਈ ਬਹੁਤ ਆ, ਬੰਦੇ ਮਗਰ ਐਤਕੀਂ ਛੱਡਣੇ ਪੈਣੇ ਆ, ਕਿਉਂਕਿ ਥੱਲੇ ਟਾਂਡੇ ਲੰਮੇ ਬਹੁਤ ਪਏ ਆ। ਨੇਰੀਆਂ ਨਾਲ ਮੱਕੀ ਟੁੱਟ ਗਈ। ਧੜ ਤੋਂ ਗਾਰਾ ਵੀ ਬਹੁਤ ਵਧੀਆ ਐਤਕੀਂ ਪਾਇਆ, ਨੇਰੀਆਂ ਨੇ ਲਾਹਤਾ ਮੀਂਹਾਂ ਨੇ। ਲਓ ਵੀ ਸੱਜਣੋ, ਗਰਮੀ ਬਹੁਤ ਆ ਵੀਰੇ ਅੱਜ ਯਾਰ, ਕਿ ਨਹੀਂ? ਬਾਹਲੀ ਆ ਗਰਮੀ ਅੱਜ।
ਗਰਮੀ ਕਾਫੀ ਹੈ।
ਹੈਂ? ਵਾਹ ਜੀ ਵਾਹ। ਇਹ ਠੰਡੇ ਪਾਣੀ ਠੰਡੇ ਦਾ ਛੱਡਿਆ ਹੋਇਆ ਅੱਜ ਪਾਣੀ 'ਚ। ਟਰਾਲੀ ਖੁੱਭ ਗਈ ਬਈ। ਪੈਰ ਤੂੰ ਨੇ ਕਰਾਤਾ ਕੰਮ। ਰੁਕ ਜਾ, ਰੁਕ ਜਾ। ਇਹ ਚੱਲ, ਚੱਲ, ਚੱਲ। ਓ ਰੇਸ ਦੇ ਲੈ ਥੋੜ੍ਹੀ ਜਿਹੀ ਇਹਦੀ। ਰੁਕ ਜਾ, ਓ ਰੁਕ ਜਾ। ਉਹ ਲੱਗੇ ਨਹੀਂ ਸੀ ਮਗਰ ਪ੍ਰੋਗਰਾਮ, ਬੰਦ ਕਾਹਤੋਂ ਕਰਤਾ?
ਉਹ ਮੂਹਰੇ ਪਾ ਲਓ ਯਾਰ, ਫਿਰ ਤੂੰ ਲੈ ਆਟੋ ਚੱਕ ਕੇ। ਉਹ ਰੋਕ ਲਾ, ਮੂਹਰੇ ਪਾਓ ਯਾਰ। ਇਹਦੀ ਲੈਫਟ ਥੱਲੇ ਕਰਦਾ, ਇਹਦੇ ਕਰਦਾ। ਆ ਲੈ। ਚੱਲ ਦੇਖੋ ਹੁਣ। ਆ ਗਏ ਪਾਓ, ਆ ਗਏ। ਚੱਲੀ ਜਾਂਦਾ ਜੀ ਕੰਮ ਪੂਰਾ ਜੋਰਾਂ ਨਾਲ। ਬੰਦੇ ਮਗਰ ਹੈਗੇ ਆਪਣੇ। ਅੱਜ ਐਤਕੀਂ ਮੱਕੀਆਂ ਟੁੱਟੀਆਂ ਟਾਟੀਆਂ ਬਾਹਲੀਆਂ ਕਰਕੇ ਡੈਕ ਜਿਹਾ ਲਾਈ ਫਿਰਦੇ ਆ, ਪਤੰਦਰ ਕਨੀ ਆਉਣੀ ਨਹੀਂ ਵਿੱਚ, ਕਾਪੀਰਾਈਟ ਦਾ ਚੱਕਰ ਪੈ ਜਾਣਾ। ਮੈਸੀ ਚੱਲਦਾ ਇੱਕ, ਇੱਕ ਆਪਣੇ ਵਾਲਾ ਫੋਰਡ ਆ। ਅਰਜਨ ਆਪਣਾ ਉਹ ਤੇ ਲਾਇਆ ਹੋਇਆ, ਚਾਰ ਤੇ ਗੇੜੇ ਦਿੰਦਾ। ਇਹ ਵੀ ਆਪਣੇ ਵਾਲਾ ਅਰਜਨ ਆ ਮਸ਼ੀਨ ਤੇ। ਦੋ ਝਿਰੀਆਂ ਪਾਈਆਂ, 4 ਕਿੱਲਿਆਂ ਦਾ ਘੇਰਾ ਵਾ ਇਹ। ਇੱਧਰਲੀ ਕੁਤਰ ਕੇ ਫਿਰ ਉੱਧਰ, ਨਹੀਂ ਤਾਂ ਲਾਮ ਬਾਹਲੀ ਉੱਧਰ ਨੂੰ ਫਿਰ ਚੌੜਾ ਹੋ ਜਾਣਾ, ਫਿਰ ਇੱਕ ਪਾਸੋਂ ਖਾਲੀ ਬਾਹਲਾ ਜਾਣਾ ਪੈਂਦਾ। ਇਹ ਆ ਮੈਸੀ। ਬੰਦਾ ਉੱਤੇ ਚੜ੍ਹਾਇਆ, ਪੱਲੜ ਉੱਡਦੇ ਆ ਹਵਾ ਨਾਲ। ਅੱਜ ਮੌਸਮ ਥੋੜ੍ਹਾ ਜਿਹਾ ਠੀਕ ਆ, ਅੱਜ ਗਰਮੀ ਕੱਲ੍ਹ ਬਾਹਲੀ ਜ਼ਿਆਦੇ ਸੀਗੀ। ਕੱਲ੍ਹ ਸ਼ਾਮ ਨੂੰ ਥੱਬੇ ਥੁੱਬੇ ਕੁਤਰਦੇ ਸੀਗੇ, ਬਹੁਤ ਜ਼ਿਆਦੇ ਗਰਮੀ ਸੀ। ਤੇ ਇੱਕ ਮੈਂ ਉੱਧਰ ਸਪਰੇਅ ਸਪਰੂ ਕਰਨ ਲੱਗਾ ਹੋਇਆ ਸੀਗਾ ਤੇ ਆਈਂ ਕੰਮ ਬਿਜੀ ਜਿਹਾ ਹੋਇਆ ਫਿਰਦਾ। ਅੱਜ ਮੌਸਮ ਥੋੜ੍ਹਾ ਜਿਹਾ ਠੀਕ ਆ, ਬਾਕੀ ਦੁਪਹਿਰੇ ਪਤਾ ਲੱਗੂਗਾ। ਹਜੇ ਤਾਂ ਦਿਨ ਹੀ ਚੜ੍ਹਿਆ ਜਾਣੀ, ਹਵਾ ਚੱਲਦੀ ਆ ਸੋਹਣੀ ਵਧੀਆ। ਅੱਠ ਗੇੜੇ ਪਾਉਣੇ ਆ ਆਪਾਂ ਟਰਾਲੀ 'ਚ, ਮੈਨੂੰ ਲੱਗਦਾ ਛੇ ਹੋ ਗਏ। ਫਿਰ ਬਾਹਲੀ ਭਰ ਜਾਂਦੀ ਆ, ਡੁੱਲਦਾ ਵਾ ਉੱਤੋਂ। ਅੱਠ ਅੱਠ ਗੇੜੇ ਪਾਈ ਜਾਂਦੇ ਆ, ਉਹ ਨਾਲ ਟਰਾਲੀ ਬਰਾਬਰ ਜਿਹੀ ਹੋ ਜਾਂਦੀ ਆ। ਮੱਕੀ ਬਹੁਤ ਵਧੀਆ ਵਾ ਐਤਕੀਂ, ਟੁੱਟੀ ਆ ਪਰ ਵੱਧ ਹਵਾ ਨਾਲ। ਉੱਚੀ ਬਹੁਤ ਆ ਮੱਕੀ। ਨਵਾਂ ਬੀਜ ਆ ਇਹ, ਸਟਾਰ 777 ਆ, ਖਣੀ ਕਿਹੜਾ ਵਾ ਯਾਰ ਇਹ। ਅਚਾਰ ਵਾਸਤੇ ਮੱਕੀ ਇਹ ਬਹੁਤ ਵਧੀਆ ਵਾ। ਦੋ ਲਾਲ, ਤਿੰਨ ਲਾਲ, ਇੱਕ ਨੀਲਾ। ਇੱਧਰਲੇ ਪਾਸੇ ਆ ਗਿਆ। ਉਹ ਮਗਰਲਾ ਪੱਲੜ ਨੱਪ ਲੈ। ਲਓ ਵੀ ਮਿੱਤਰੋ, ਭਰ ਗਿਆ ਟੋਆ। ਟੋਆ ਹੁਣ ਹੋਰ ਕੱਢਣਾ ਪੈਣਾ ਵਿਜੇ ਦੇ ਕਹਿਣ ਵਾਂਗੂ, ਕਿ ਨਹੀਂ? ਟੋਆ ਹੋਰ ਕੱਢਣਾ ਪੈਣਾ। ਵਿਜੇ ਕਹਿੰਦਾ पाँच पाँच ट्राली में टोआ भर जाएगा, सरदार जी क्या करेगा?
ਉਹ ਖੜਾ ਵਾ ਆਹ ਬੰਦਾ ਸਾਡਾ, ਕਹਿੰਦਾ ਨਾ ਜਦੋਂ ਚਾਰ ਪੰਜ ਟਰਾਲੀਆਂ ਪਾਏਗਾ, ਕਹਿੰਦਾ ਟੋਆ ਭਰ ਭਰ ਗਿਆ। ਤੇ ਇੱਧਰ ਨੂਣ ਸਰਦਾਰ ਹੋਣੀ, ਨੂਣ ਆਪਾਂ ਵਧੀਆ ਵਾ, ਨੂਣ ਤਾਂ ਫਾਇਦਾ ਵਾ। ਲੈ ਇੱਧਰ ਵੀ ਘੇਰਾ ਨੇੜ ਕਰਤਾ ਆਪਾਂ, ਮਸ਼ੀਨ ਤੇ ਲੱਗ ਗਈ ਚੱਲਦੀ। ਪੈਰ ਤੂੰ ਸਿਰ ਚ ਪਾ ਦੇ ਥੋੜਾ ਜਿਹਾ। ਲੈ ਆ ਬੈਠਾ ਵੀਰਾ ਸਾਹਮਣੇ ਹੋਇਆ, ਇਹ ਕਹਿੰਦਾ ਵੀ ਅਸੀਂ ਰਿਟਾਇਰਮੈਂਟ ਤੇ ਆ ਹੁਣ। ਉਧਰ ਆ ਗਈ ਟਰਾਲੀ, ਇੱਕ ਗੇੜਾ ਪਊਗਾ ਹੋਰ ਭਰ ਜਾਣੇ ਆ। ਪੈਰਤੂ ਕਰਦਾ ਲੋਟ। ਇੱਧਰ ਚੱਲੀ ਜਾਂਦਾ ਵਾ ਲਤੜਾਈ ਦਾ ਕੰਮ। ਹਲ ਲਿਆਂਦੇ ਆ ਲੱਭ ਕੇ 7, 4 ਤੇ 3 7। ਇਹ ਆਪਣੇ ਮਿੱਤਰ ਪਿਆਰਿਆਂ ਦੇ ਆ, ਪੁਰਾਣੇ ਹਲ ਆ ਇਹ, ਬਹੁਤ ਪੁਰਾਣੇ ਆ। ਨਿਸ਼ਾਨੀ ਦੇ ਤੌਰ ਤੇ ਸਾਂਭੀ ਬੈਠਾ ਟਰੈਕਟਰ ਤੇ ਹਲ। ਸੱਤ ਹਲੇ ਵਧੀਆ ਵਾ, ਇਹ ਟਾਇਰਾਂ ਦੇ ਵਿੱਚ ਵਿੱਚ ਰਹਿੰਦੇ, ਪਾਸੇ ਆਸੇ ਵੱਜ ਕੇ ਕਾਗਜ਼ ਨਹੀਂ ਪਾੜਦਾ ਫਿਰ। ਟਾਇਰ ਖਹਿੰਦਾ ਖਹਿ ਜੇ ਮਾੜਾ ਮੋਟਾ, ਜੇ ਹਲ ਖਹਿੰਦੇ ਆ ਫਿਰ ਟਾਇਰ ਨਹੀਂ ਲੱਗਦੇ ਨਾਲ ਜਾ ਕੇ ਕੰਧ ਦੇ, ਪੋਲਾ ਰਹਿ ਜਾਂਦਾ ਮਾਲ। ਹੁਣ ਆਪਾਂ ਲੈ ਕੇ ਜਾਵਾਂਗੇ ਆਹ ਟਰਾਲੀ, ਉਧਰ ਜਾ ਕੇ ਦੇਖਦੇ ਆ ਕੀ ਬਣਦਾ। ਪਾਣੀ ਪੀ ਲਈਏ ਘੁੱਟ ਯਾਰ। ਪੱਲੜ ਵਸਾਇਆ, ਕਹਿੰਦੇ ਵੀ ਟਰੈਕਟਰ ਦੇ ਟਾਇਰਾਂ ਨੂੰ ਮਿੱਟੀ ਨਹੀਂ ਲੱਗਣੀ ਚਾਹੀਦੀ, ਕਹਿੰਦੇ ਉਸਤਾਦ ਜੀ, ਆਪਰੇਟਰ ਸਾਹਿਬ।
ਢਿੱਡ ਭਰ ਗਿਆ ਪਾਣੀ ਪੀ ਕੇ।
ਔਰ ਰੋਟੀ ਨਹੀਂ ਖਾਂਦਾ ਫਿਰ ਤੂੰ ਜਾਣੀ ਇੱਕ ਬਸ। ਵੀਡੀਓ ਬਹੁਤ ਘੈਂਟ ਬਣਦੀ ਆ। ਲਓ ਵੀ ਮਿੱਤਰੋ, ਇੱਧਰਲੀ ਝਿਰੀ ਆਪਾਂ ਕੁਤਰਤੀ ਤੇ ਆਹ ਘੇਰਾ ਰਹਿ ਗਿਆ ਇੰਨਾ ਆਪਣਾ ਵਿਚਾਲੇ, ਕਿਉਂਕਿ ਕੰਨੀਆਂ ਤੇ ਆਪਣੀਆਂ ਝਿਰੀਆਂ ਪਾਈਆਂ ਹੋਈਆਂ ਸੀ। ਹੁਣ ਇਹਦੇ ਉੱਤੋਂ ਦੀ ਮਸ਼ੀਨ ਆਪਾਂ ਘੁਮਾਈ ਜਾਣੀ ਆ। ਸਿਆੜ ਗਿਣ ਕੇ ਦੇਖਦੇ ਆ ਕਿੰਨੇ ਰਹਿ ਗਏ ਤੇ ਕਿੰਨੀਆਂ ਟਰਾਲੀਆਂ ਭਰਨਗੀਆਂ। ਕਿੰਨੇ ਬੈੱਡ ਆ?
62 ਸਿਆੜ ਰਹਿ ਗਏ।
62 ਬੈੱਡ, 62 ਸਿਆੜ।
30 ਬੈੱਡ।
30 ਦੂਣਾ 60।
62 ਰਹਿ ਗਏ।
ਹਾਂ।
ਆ 8 ਇੱਕ ਚ ਪਾਈ ਜਾਂਦੇ ਆ।
ਹਾਂ।
8 7 56, 8 ਟਰਾਲੀਆਂ ਰਹਿ ਗਈਆਂ ਇਹ।
8 ਟਰਾਲੀਆਂ, ਹਾਂ।
ਤੇ ਤਿੰਨ ਟਰਾਲੀਆਂ ਰਹਿ ਗਈਆਂ ਆਪਣੀਆਂ ਉਧਰ।
11।
ਬਸ।
11 ਟਰਾਲੀਆਂ।
ਆਥਣ ਨੂੰ ਲੱਡੂਆਂ ਦੇ ਪਤਾਸੇ ਵੰਡ ਦੇਣੇ ਆ, ਸੁੱਖ ਚਾਹੀਦੀ ਆ ਬਾਬੇ ਨਾਨਕ ਦੀ।
ਲੱਡੂਆਂ ਦਾ ਪਤਾਸੇ ਬਣਨੇ ਆ।
ਲੱਡੂਆਂ ਨਾਲ ਪਤਾਸੇ।
ਐ ਆ ਗਿਆ ਵੀ ਫੋੜ,
ਆ ਅਰਜਨ ਨੋਵੋ
ਆ ਗਿਆ ਯੋਗਾ। ਆਏ ਹੈ ਵਧੀਆ ਏ ਆਓ ਚੱਕ।
ਇਹ ਮੁੰਡਾ ਮੋਤੀ, ਇਹ ਮੁੰਡਾ ਮੋਤੀ।
ਹਾਂ, ਆ ਇੱਧਰ ਨਾ ਬੈਕ ਕਰਕੇ ਮਾਰੀ। ਆ ਰਿਹਾ ਫਿਰ ਹੁਣ ਉਹਦੇ ਕਿਹੜਾ ਟਰਾਲੀ ਲੈ ਕੇ ਚੱਲੋ ਤੁਸੀਂ।
ਲੈ ਲਿਆ ਵੀ ਕੰਮ ਨੇੜੇ ਹੀ ਆ ਹੁਣ ਆਪਣਾ। ਆ ਇੱਧਰ ਅੱਧਾ ਕਿੱਲਾ ਬੀਜਿਆ ਹੋਇਆ ਸੀ, ਉਹਦੇ ਆਪਾਂ ਹੁਣ ਮੱਥੇ ਵੱਢਦੇ ਆ। ਆਹ ਦਿਨਾਂ 'ਚ ਮੱਕੀ ਦਾ ਆਹ ਫਾਇਦਾ ਵਾ ਵੱਢਣ ਦਾ, ਆਸੇ ਪਾਸੇ ਵਾਹਣ ਖਾਲੀ ਹੁੰਦੇ ਆ। ਹੁਣ ਜਿਵੇਂ ਆਹ ਵਾਹਣ ਖਾਲੀ ਆ ਆਪਣਾ, ਮੱਥੇ ਵੱਢਣ ਦੀ ਲੋੜ ਨਹੀਂ ਪਈ, ਹੁਣ ਬੈਕ ਲਾ ਲਾ ਵੱਢਦੇ ਨੇ ਸਾਰੇ। ਇਹ ਕਮਾਦ ਵੱਢ ਕੇ ਆਪਾਂ ਬੀਜੀ ਸੀ ਮੱਕੀ, ਇਹ 'ਚ ਘਾਹ ਬਹੁਤ ਹੋ ਗਿਆ, ਮਰਿਆ ਨੀਗਾ, ਕਿਉਂਕਿ ਕਮਾਦ ਵਾਲਾ ਵੱਢ ਸੀ, ਉਹ ਆਲੂ ਵਾਲਾ ਵਾ, ਉਹ 'ਚ ਮੱਕੀ ਵਧੀਆ ਹੋ ਗਈ। ਇਹ 'ਚ ਥੋੜ੍ਹੀ ਜਿਹੀ ਮਾੜੀ ਰਹਿ ਗਈ, ਜਾਣੀ ਕਿ ਘਾਹ ਬਾਹਲਾ ਹੋ ਗਿਆ। ਕਮਾਦ ਵਾਲੇ 'ਚ ਘਾਹ ਹੋਈ ਜਾਂਦਾ ਬਾਹਲਾ ਜ਼ਿਆਦੇ। ਦੋ ਵਾਰੀ ਸਪਰੇਅ ਕੀਤੀ ਪਰ ਫੇਰ ਵੀ ਮਰਿਆ ਨਹੀਂ, ਦੁਬਾਰੇ ਫੇਰ ਹੋ ਗਿਆ। ਹੁਣ ਬੈਕ ਲਾ ਲਾ ਵੱਢੀ ਜਾਣੇ ਇੱਧਰੋਂ ਸਿਆਲ। ਲਓ, ਗੋਪੀ ਹੋਣੀ ਜਾਂਦੇ ਆ ਇੱਧਰ, ਫੋਰਮੈਨ ਸਾਹਿਬ ਸਾਡੇ। ਅੱਧਾ ਕਿੱਲਾ ਰਹਿ ਗਿਆ। ਆਹ ਮੱਕੀ ਥੋੜ੍ਹੀ ਜਿਹੀ ਰਹਿ ਗਈ ਆਪਣੀ, ਇਹ ਆਪਾਂ ਥੋੜ੍ਹੀ ਜਿਹੀ ਪੱਠਿਆਂ ਵਾਸਤੇ ਰੱਖ ਲੈਣੀ ਆ। ਕੁਸ ਕੇ ਚ ਇੱਕ ਦੋ ਟਰਾਲੀਆਂ ਆਪਾਂ ਭਰ ਲਾਂਗੇ, ਕਿਉਂਕਿ ਹੁਣ ਮੱਕੀ ਪੱਕਦੀ ਜਾਂਦੀ ਆ, ਪਸ਼ੂ ਵੀ ਘੱਟ ਖਾਂਦੇ ਆ। ਕੰਮ ਆਪਣਾ ਬਾਬੇ ਦੀ ਕਿਰਪਾ ਨਾਲ ਕੰਮ ਨਿਬੜ ਜਾਣਾ। ਫਿਰ ਦਿਖਾਵਾਂਗੇ ਟੋਏ ਕੋਲ ਜਾ ਕੇ। ਹੁਣ ਦੇਖਦੇ ਆ ਕੰਮ ਆ ਚਲਾ ਲਈਏ, ਕਰ ਲਈਏ ਸਿੱਧਾ ਜਿਹਾ, ਤੇ ਫਿਰ ਬਣਾਉਂਦੇ ਆ ਵੀਡੀਓ ਗਾਂਹ। ਟੋਕੇ ਲਾਉਣ ਲੱਗ ਗਏ ਵੀ ਬੰਦੇ। ਨਹੀਂ ਸਕਾਟ ਪੈਂਦਾ, ਨਹੀਂ ਸਕਾਟ ਪੈਂਦਾ। ਟੋਕਿਆਂ ਦਾ ਸਕਾਟ ਪੈਂਦਾ, ਟੋਕਿਆਂ ਦਾ। ਮੱਕੀ ਬਾਹਲੀ ਤਗੜੀ ਆ, ਟੋਕੇ ਖੁੰਢੇ ਹੋ ਜਾਂਦੇ ਆ। ਹੈਂ? ਹਾਂ, ਛੱਲੀਆਂ ਬਹੁਤ ਵੱਡੀਆਂ ਵੱਡੀਆਂ ਨੇ। ਲੈ, ਆਹ ਲੈ ਛੱਲੀ ਕਿੱਡੀ ਆ। ਟਾਂਡੇ ਬਹੁਤ ਮੋਟੇ ਆ ਇਹ। ਵਾਧੀ ਬਾਹਲੀ ਆ ਮੱਕੀ, ਡਿੱਗਦੀ ਬਾਹਲੀ ਆ, ਤਾਂ ਛੱਲੀ ਉਹਨੂੰ ਉੱਚੀ ਬਹੁਤ ਲੱਗਦੀ ਆ, ਤਾਂਹੀਓ ਡਿੱਗਦੀ ਆ। ਟੁੱਟੀ ਹੋਈ ਬਹੁਤ ਆ ਨੇਰੀ ਨਾਲ ਵਿੱਚੋਂ ਵਿੱਚੋਂ। ਕੰਮ ਦੇਖੋ ਨਿਬੜਦਾ ਜਿਹਾ ਰਹਿੰਦਾ ਵਾ। ਰੇਸ ਘਟਾਓ ਬਈ ਟਰੈਕਟਰ। ਹੋ ਗਿਆ ਮੌਸਮ ਠੰਡਾ। ਅੱਜ ਤਾਂ ਗਰਮੀ ਕਹਿੰਦੀ ਸੀ, ਤੁਹਾਡਾ ਦੇਣਾ ਕੀ ਆ। ਚੱਲਦਾ ਭੂਕਣਾ, ਬਾਹਰ ਨਾ ਨਿਕਲ ਜਾਵੇ। ਇਹ ਕਮਾਦ ਵਾਲਾ ਵੱਢ ਆ, ਘਾਹ ਬਹੁਤ ਜ਼ਿਆਦੇ ਆ ਮੱਕੀ 'ਚ।
ਰੋਕੇ ਬੈਕ। ਇਹਦੇ ਪਾਸੇ ਪਾਸੇ ਵੱਢਾ ਹੋਇਆ, ਇਹਦੇ ਉੱਪਰ ਦੀ ਘੇਰਾ ਪਾਇਆ ਵਾ ਆਪਾਂ, ਵਿਚਾਲੇ ਨੀ ਝਿਰੀ ਪਾਈ ਇਹਦੇ। ਹੁਣ ਦੋਨੇ ਪਾਸੇ ਵੱਢੀ ਜਾਂਦੇ ਆ। ਆਹ ਦੇ ਉਧਰ ਕਮਾਦ ਆ ਪਰੇ ਥੋੜਾ ਜਿਹਾ। ਇੱਧਰ ਸਾਡੇ ਉਸਤਾਦ ਜੀ ਕਹਿੰਦੇ ਕੰਮ ਨਿਬੇੜਦਾ ਵਾ ਅੱਜ, ਮੈਨੂੰ ਲੱਗਦਾ ਨਹੀਂ ਨਿਬੜਦਾ। ਚਲੋ ਜੀ, ਇੱਧਰ ਕਮਾਦ ਆ ਆਪਣਾ ਇਹਦੇ। ਓ ਰੇਸ ਕਰ ਲੈ ਮਾੜੀ ਜਿਹੀ। ਪੰਜਵਾਂ ਲੋ ਆ, ਪੰਜਵੇਂ ਲੋ ਚੋਂ ਪਹਿਲੇ ਮੀਡੀਅਮ ਨਾਲ ਵਧੀਆ ਤੁਰਦਾ ਵਾ, ਦੂਜੇ ਮੀਡੀਅਮ ਨਾਲ ਘੱਟ ਤੁਰਦਾ ਵਾ। ਪੰਜਵੇਂ ਲੋ ਚ ਮਲਚਰ ਵੀ ਇਹ ਨਾ ਪੰਜਵੇਂ ਲੋ ਚ ਫੇਰਦੇ ਹੁੰਦੇ ਆ ਅਸੀਂ। ਤੇ ਜੇ ਦੂਜੇ ਮੀਡੀਅਮ ਚਲਾਉਂਦੇ ਆ ਫਿਰ ਬਾਹਲਾ ਤੁਰਦਾ, ਪਹਿਲੇ ਮੀਡੀਅਮ ਚ ਪੰਜਵੇਂ ਲੋ ਨਾਲੋਂ ਘੱਟ ਤੁਰਦਾ ਵਾ। ਵਿਚਾਲੜਾ ਮੇਲ ਗੇਅਰਾਂ ਦਾ ਵਧੀਆ ਕੰਬੀਨੇਸ਼ਨ ਆ ਇਹ ਚ। ਓਏ ਉੱਪਰ ਪੈ ਗਿਆ ਓਏ। ਲਓ ਜੀ, ਅਚਾਰ ਦਾ ਨਿਬੜ ਗਿਆ ਆਪਣਾ ਕੰਮ। ਇੱਕ ਟਰਾਲੀ ਉੱਪਰ ਲਾ ਤੀ, ਕੱਲ੍ਹ ਨੂੰ ਲੋਟ ਲੂਟ ਕਰਾਂਗੇ, ਢਕਾਂਗੇ ਇਹਨੂੰ। ਤੇ 9 ਵੱਜ ਗਏ, ਲਾਈਟ ਵੀ ਚੱਲ ਪਈ। ਸਵੇਰੇ ਕਰਾਂਗੇ ਕੱਦੂ ਸਾਜਰੇ ਆ ਕੇ। ਲੇਬਰ ਸਾਡੀ ਕਹਿੰਦੀ ਛੇਤੀ ਕੱਦੂ ਕਰਨ ਲੱਗੋ ਤੇ ਅਚਾਰ ਚੂਰ ਸਵੇਰੇ ਢਕਾਂਗੇ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।